ਪ੍ਰਾਚੀਨ ਇਤਿਹਾਸਕਾਰਾਂ ਅਨੁਸਾਰ ਕਾਂਗੜੇ ਦਾ ਪੁਰਾਣਾ
ਪਰ ਵਧੀਆ ਸਾਰੇ ਨਹੀਂ ਨਾ ਕੀਤੀ, ਸਾਰਾ ਸਟੀਲ ਧੁੱਪ ਚੜੀ।
ਨਾਂ ਕੋਟ ਕਾਂਗੜਾ, ਨਗਰ ਕੋਟ, ਸੁਸਰਾਮਪੁਰ ਵੀ ਸੀ ਅਤੇ ਇਹ ਕਟੋਚ ਘਰਾਨਾ ਈਸਾ ਤੋਂ ਡੇਢ ਹਜ਼ਾਰ ਸਾਲ ਪਹਿਲਾਂ ਤੋਂ ਚੱਲਿਆ ਆ ਰਿਹਾ ਸੀ।
ਕਿੱਥੇ?
ਕਾਂਗੜੇ ਦੇ ਮੰਦਰ ਵਿੱਚ ਅਥਾਹ ਦੌਲਤ ਦੀ ਖਿੱਚ ਕਾਰਨ ਮਹਿਮੂਦ ਗਜ਼ਨਵੀ ਨੇ ਇੱਕ ਹਜ਼ਾਰ ਨੌ ਈਸਵੀ ਵਿੱਚ ਇੱਥੇ ਹਮਲਾ ਕਰਕੇ ਸਾਰਾ ਧਨ ਲੁੱਟ ਲਿਆ। ਤੇਰ੍ਹਾਂ ਸੌ ਸੱਠ ਈਸਵੀ ਵਿੱਚ ਫਿਰੋਜ਼ ਤੁਗਲਕ ਦੁਆਰਾ ਇੱਥੇ ਲੁੱਟ ਮਾਰ ਕੀਤੀ ਗਈ ਅਤੇ ਬਹੁਤ ਸਾਰੀਆਂ ਮੰਦਰ ਦੀਆਂ ਮੂਰਤੀਆਂ ਮੱਕੇ ਭੇਜ ਦਿੱਤੀਆਂ ਗਈਆਂ। ਅਠਾਰਾਂ ਸੌ ਨੌ ਦੀ ਨੇਪਾਲ ਸਿੱਖ ਜੰਗ ਵਿੱਚ ਗੋਰਖਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ ਮਹਾਰਾਜਾ ਰਣਜੀਤ ਸਿੰਘ ਨੇ ਜਿੱਤ ਹਾਸਲ ਕੀਤੀ ਅਤੇ ਇਸ ਦੇ ਬਦਲੇ ਵਿੱਚ ਅਠਾਰਾਂ ਸੌ ਨੌ ਨੂੰ ਛਿਹੱਤਰ ਪਿੰਡ ਕਿਲ੍ਹੇ ਦੀ ਪ੍ਰਾਚੀਨ ਜਗੀਰ ਦੇ ਨਾਲ ਨਾਲ ਪ੍ਰਾਚੀਨ ਕਿਲ੍ਹੇ 'ਤੇ ਕਬਜ਼ਾ ਵੀ ਮਿਲ ਗਿਆ, ਪਰ ਮਹਾਰਾਜਾ ਰਣਜੀਤ ਸਿੰਘ ਨੇ ਇਹ ਕਿਲ੍ਹਾ ਸੰਸਾਰ ਚੰਦ ਨੂੰ ਛੱਡ ਦਿੱਤਾ। ਪਰ ਉਸ ਦੀ ਜਿੱਤ ਵਿੱਚ ਬਣਿਆ ਇਹ ਗੇਟ ਅੱਜ ਵੀ ਯਾਦ ਦਵਾ ਰਿਹਾ ਹੈ ਉਸ ਜਿੱਤ ਦੀ, ਜੋ ਕਿ ਇਸ ਦਾ ਮੇਨ ਗੇਟ ਹੈ ਰਣਜੀਤ ਸਿੰਘ ਗੇਟ, ਜੋ ਤੁਸੀਂ ਆਪਣੀ ਸਕਰੀਨ 'ਤੇ ਵੇਖ ਰਹੇ ਹੋ।
ਕਹਿ ਦਾਂਗੇ ਠੇਕੇ ਚੱਕ ਲਿਓ ਜਿੱਦੇ ਵੀਡੀਓ। ਇੱਧਰ
ਚਾਰ ਅਪ੍ਰੈਲ ਉੱਨੀ ਸੌ ਪੰਜ ਦਾ ਉਹ ਮਨਹੂਸ ਦਿਨ, ਜਿਸ ਦਿਨ ਕਾਂਗੜਾ ਵਿੱਚ ਬਹੁਤ ਹੀ ਭੀਸ਼ਣ ਭੂਚਾਲ ਆਇਆ ਸੀ ਅਤੇ ਲਗਭਗ ਪੱਚੀ ਹਜ਼ਾਰ ਤੋਂ ਵੱਧ ਲੋਕਾਂ ਦੀ ਜਾਨ ਗਈ ਸੀ।
ਆ ਕੰਧ ਰੋਡ।
ਉਸ ਸਮੇਂ ਇਸ ਕਿਲ੍ਹੇ ਦੇ ਇਸ ਰੂਪ ਨੂੰ ਵੀ ਬਹੁਤ ਸਾਰਾ ਨੁਕਸਾਨ ਪਹੁੰਚਿਆ ਸੀ, ਜਿਸ ਦੀ ਮਿਸਾਲ ਇਹ ਗੇਟ ਅੰਧੇਰੀ ਗੇਟ ਵੀ ਹੈ। ਜਿੱਥੇ ਇਸ ਕਿਲ੍ਹੇ ਦੀ ਵਿਸ਼ਾਲਤਾ ਦਾ ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਸਮੁੱਚੇ ਹਿਮਾਲਿਆ ਖੇਤਰ ਵਿੱਚ ਇਹ ਸਭ ਤੋਂ ਵਿਸ਼ਾਲ ਕਿਲ੍ਹਾ ਹੈ, ਉੱਥੇ ਹੀ ਇੱਥੇ ਆ ਕੇ ਕੁਦਰਤ ਦੀ ਗੋਦ ਅਤੇ ਸੁਹੱਪਣ ਦਾ ਆਨੰਦ ਮਾਣਿਆ ਜਾ ਸਕਦਾ ਹੈ, ਜੋ ਤੁਸੀਂ ਅਗਲੇ ਕੁਝ ਪਲਾਂ ਵਿੱਚ ਹੀ ਮਾਣੋਗੇ।
ਅੰਗਰੇਜ਼ਾਂ ਦੁਆਰਾ ਅਠਾਰਾਂ ਸੌ ਛਿਹੱਤਰ ਈਸਵੀ ਵਿੱਚ ਲੱਗਿਆ ਪੱਥਰ ਅਤੇ ਇਸ ਕਿਲ੍ਹੇ ਦੀ ਰੈਨੋਵੇਟ ਤੋਂ ਲੱਗਦਾ ਹੈ ਕਿ ਇਹ ਕਿਲ੍ਹਾ ਅਠਾਰਾਂ ਸੌ ਪੰਤਾਲੀ ਛਿਆਲੀ ਵਿੱਚ ਅੰਗਰੇਜ਼ ਸਰਕਾਰ ਦੇ ਅਧੀਨ ਵੀ ਰਿਹਾ ਹੈ। ਦਰਸ਼ਨੀ ਗੇਟ 'ਤੇ ਗੰਗਾ ਜਮਨਾ ਲਿਖਣ ਤੋਂ ਯਾਦ ਆਇਆ ਕਿ ਇਹ ਕਾਂਗੜਾ ਜ਼ਿਲ੍ਹਾ ਬਿਆਸ ਦਰਿਆ ਦੀਆਂ ਦੋ ਸਹਾਇਕ ਨਦੀਆਂ ਬਾਣਗੰਗਾ ਅਤੇ ਪਤਾਲਗੰਗਾ ਦੇ ਸੰਗਮ 'ਤੇ ਬਣਿਆ ਹੋਇਆ ਹੈ। ਇਹ ਗੇਟ ਪਾਰ ਕਰਦਿਆਂ ਹੀ ਤੁਸੀਂ ਹੋਰ ਕੁਦਰਤ ਦੇ ਨੇੜੇ ਹੋਏ ਭਾਸਦੇ ਹੋ, ਕਿਉਂਕਿ ਇੱਥੇ ਆ ਕੇ ਉਸ ਕੁਦਰਤ ਨਾਲ ਇੱਕਮਿਕਤਾ ਹੋਣ ਦਾ ਅਹਿਸਾਸ ਹੁੰਦਾ ਹੈ। ਇਹ ਹੈ ਜਹਾਂਗੀਰੀ ਗੇਟ, ਜੋ ਇਸ ਗੱਲ ਦਾ ਅਹਿਸਾਸ ਕਰਾਉਂਦਾ ਹੈ ਕਿ ਇਹ ਕਿਲ੍ਹਾ ਕਦੇ ਮੁਗਲਾਂ ਦੇ ਅਧੀਨ ਵੀ ਰਿਹਾ ਹੈ, ਕਿਉਂਕਿ ਹਰੇਕ ਜੇਤੂ ਰਾਜੇ ਵੱਲੋਂ ਇੱਥੇ ਆਪਣੀ ਜਿੱਤ ਦੇ ਨਿਸ਼ਾਨ ਵਜੋਂ ਕੋਈ ਨਾ ਕੋਈ ਗੇਟ ਦਾ ਨਿਰਮਾਣ ਕਰਵਾਇਆ ਗਿਆ ਹੈ। ਬਹੁਤ ਹੀ ਸੁੰਦਰ ਕੁਦਰਤ ਦਾ ਨਜ਼ਾਰਾ ਅਤੇ ਇਹ ਖੰਡਰ ਜੋ ਉੱਨੀ ਸੌ ਪੰਜ ਵੇਲੇ ਆਏ ਭੂਚਾਲ ਨਾਲ ਕਿਲ੍ਹੇ ਦੇ ਉੱਪਰ ਬਣੇ ਸਨ। ਕਾਂਗੜਾ ਘਾਟੀ ਅਤੇ ਇੱਥੇ ਵਗਣ ਵਾਲੇ ਚੋਆਂ ਦਾ ਨਜ਼ਾਰਾ। ਵਿਊਅਰਸ, ਜੇਕਰ ਤੁਸੀਂ ਕੁਦਰਤ ਦੀ ਗੋਦ ਦਾ ਆਨੰਦ ਮਾਣਨ ਦੇ ਨਾਲ ਨਾਲ ਇਤਿਹਾਸਿਕ ਕਿਲ੍ਹਿਆਂ ਨੂੰ ਵੇਖਣ ਦੇ ਵੀ ਸ਼ੌਕੀਨ ਹੋ ਤਾਂ ਕਾਂਗੜੇ ਦਾ ਇਹ ਕਿਲ੍ਹਾ ਤੁਹਾਡੇ ਲਈ ਸਭ ਤੋਂ ਵਧੀਆ ਡੈਸਟੀਨੇਸ਼ਨ ਹੋਵੇਗਾ। ਅਤੇ ਸ਼ਾਮ ਸਮੇਂ ਦਾ ਇਹ ਨਜ਼ਾਰਾ ਇਸ ਕਿਲ੍ਹੇ ਤੋਂ, ਜੋ ਕਿ ਬਹੁਤ ਹੀ ਦਿਲਕਸ਼ ਅਤੇ ਮਨ ਨੂੰ ਮੋਹਣ ਵਾਲਾ ਨਜ਼ਾਰਾ ਹੈ। ਮਿਲਦੇ ਹਾਂ ਆਪਣੇ ਅਗਲੇ ਵਲੌਗ ਵਿੱਚ, ਤਦ ਤੱਕ ਅਲਵਿਦਾ। ਅਲ।